ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਜਗਤਾਰ ਸਿੰਘ ਹਿੰਮਤਪੁਰਾ ਸੰਦਲੀ ਸੁਪਨੇ ਚੈਨਲ ਤੇ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਉਮੀਦ ਕਰਦਾ ਤੁਹਾਨੂੰ ਪਸੰਦ ਆਵੇਗੀ। ਬਾਈ ਰਛਪਾਲ ਸਿੰਘ ਗਾਜੀਆਣਾ, ਜੋ ਕਿ ਜਾਣ ਪਹਿਚਾਨ ਦਾ ਮੁਹਤਾਜ ਨਹੀਂ, ਆਪਣੇ ਹੱਥਾਂ ਦੀ ਕਾਰੀਗਰੀ ਨਾਲ ਹੁਣ ਅਫਰੀਕਨ ਬਲੈਕਵੁੱਡ ਦੀ ਘੜੀ ਤਿਆਰ ਕੀਤੀ ਹੈ, ਜਿਸ ਘੜੀ ਦੀ ਕੀਮਤ ਇੱਕ ਲੱਖ ਰੁਪਏ ਹੈ। ਇਹ ਕਾਰੀਗਰੀ ਬਾਈ ਨੇ ਅਫਰੀਕਨ ਬਲੈਕਵੁੱਡ, ਜੋ ਕਿ ਅਫਰੀਕਾ ਦੇ ਵਿੱਚ ਪਾਈ ਜਾਂਦੀ ਹੈ, ਜਿਸ ਲੱਕੜ ਦੀ ਕੀਮਤ ਸੱਤ ਲੱਖ ਰੁਪਏ ਕਿਲੋ ਹੈ। ਤੁਸੀਂ ਗੂਗਲ ਤੇ ਇਸ ਇਸ ਦੀ ਕੀਮਤ ਸਰਚ ਕਰ ਸਕਦੇ ਹੋ। ਇਸ ਘੜੀ ਦੇ ਵਿੱਚ ਜਾਪਾਨ ਦੀ ਮਸ਼ੀਨ ਲਗਾਈ ਹੈ, ਕੁੰਡਾ ਗੋਲਡਨ ਹੈ। ਇੱਕ ਗੱਲ ਹੋਰ, ਬਾਈ ਰਛਪਾਲ ਨੇ ਸਿੱਧੂ ਮੂਸੇਵਾਲੇ ਨੂੰ ਵੀ ਇੱਕ ਤੂਤ ਦੀ ਘੜੀ ਬਣਾ ਕੇ ਦਿੱਤੀ ਸੀ, ਜੋ ਕਿ ਵੀਰ ਕਿਸੇ ਖਾਸ ਮੌਕਿਆਂ ਤੇ ਹੀ ਬੰਨ੍ਹਦਾ ਸੀ। ਜੇ ਕਿਸੇ ਨੇ ਬਾਈ ਤੋਂ ਘੜੀ ਬਣਵਾਉਣੀ ਹੋਵੇ, ਚੰਦਨ ਦੀ ਘੜੀ ਦਸ ਤੋਂ ਬਾਰਾਂ ਹਜ਼ਾਰ ਰੁਪਏ ਵਿੱਚ ਤਿਆਰ ਹੋ ਜਾਂਦੀ ਹੈ। ਟਾਹਲੀ ਤੇ ਤੂਤ ਦੀ ਛੇ ਹਜ਼ਾਰ ਰੁਪਏ ਵਿੱਚ ਬਣਦੀ ਹੈ। ਇੱਕ ਗੱਲ ਹੋਰ, ਜਿਹੜੀਆਂ ਬਾਈ ਨੇ ਘੜੀਆਂ ਤਿਆਰ ਕੀਤੀਆਂ, ਉਸ ਤੇ ਕੋਈ ਜਿਹੜਾ ਕਲਰ ਨਹੀਂ ਹੁੰਦਾ, ਸਿਰਫ ਫਿਨਿਸ਼ਿੰਗ ਟੱਚ ਵਫਾ ਨਾਲ ਦਿੱਤਾ ਜਾਂਦਾ ਹੈ। ਜਿਹੜੀ ਘੜੀ ਦੀ ਡੱਬੀ ਜਿਹੜੀ ਬਣਾਈ ਗਈ ਹੈ, ਉਹ ਸਾਗਵਾਨ ਦੀ ਤਿਆਰ ਕੀਤੀ ਗਈ ਹੈ ਤੇ ਬਾਈ ਰਛਪਾਲ ਦਾ ਨੰਬਰ ਅਸੀਂ ਕੈਪਸ਼ਨ ਦੇ ਵਿੱਚ ਪਾ ਦੇਵਾਂਗੇ, ਜੋ ਚਾਹਵਾਨ ਰੱਖਦਾ ਘੜੀ ਤਿਆਰ ਕਰਵਾ ਸਕਦਾ। ਜੇ ਕੋਈ ਸਾਡੀ ਰੈਫਰੈਂਸ ਦੀ ਲੋੜ ਹੋਵੇ ਤਾਂ ਜ਼ਰੂਰ ਦੱਸਿਓ, ਬੇਫਿਕਰ ਹੋ ਕੇ ਦੱਸ ਦਿਓ। ਤੇ ਬਾਈ ਨੇ ਪਹਿਲਾਂ ਵੀ ਬਹੁਤ ਸਾਰੀਆਂ ਜਿਹੜੀਆਂ ਕਲਾਕਿਰਤਾਂ ਬਣਾਈਆਂ ਨੇ, ਜਿਵੇਂ ਕਿ ਲੱਕੜ ਦੀ ਜਿਹੜੀ ਕਾਰ ਤਿਆਰ ਕੀਤੀ ਸੀ, ਜੋ ਕਿ ਵਿਦੇਸ਼ਾਂ ਦੇ ਵਿੱਚ ਜਾਣੀਆਂ, ਆਉਣ ਵਾਲੇ ਸਮੇਂ ਦੀਆਂ ਕਾਰਾਂ ਭਵਿੱਖ ਦੇ ਵਿੱਚ ਜਿਹੜੀਆਂ ਬਣਨੀਆਂ ਨੇ, ਉਹ ਕਾਰਾਂ ਤਿਆਰ ਕੀਤੀਆਂ, ਜੇ ਜਿਸ ਦੀ ਕੀਮਤ ਜਿਹੜੀ ਕਰੋੜਾਂ ਦੇ ਵਿੱਚ ਆ। ਤੇ ਉਹ ਵੀ ਪਹਿਲਾਂ ਬਾਈ ਦੀ ਆਪਾਂ ਇੰਟਰਵਿਊ ਕਰਕੇ ਦੱਸ ਚੁੱਕੇ ਆ। ਇਹ ਬਾਈ ਨੇ ਚੀਜ਼ਾਂ ਤਿਆਰ ਕੀਤੀਆਂ। ਮੈਂ ਕਹਿੰਦਾ ਬਾਈ ਦੇ ਹੱਥਾਂ ਦੇ ਵਿੱਚ ਜਾਦੂ ਆ, ਜਿਹੜੀ ਵੀ ਚੀਜ਼ ਨੂੰ ਟੱਚ ਕਰ ਦਿੰਦਾ ਬਾਈ ਇੱਕ, ਉਹ ਮੈਂ ਕਹਿੰਦਾ ਉਹਦੀ ਜਿਹੜੀ ਆ ਜੂਨ ਹੀ ਸੁਧਰ ਜਾਂਦੀ ਆ। ਤੇ ਬਾਈ ਦੀਆਂ ਹੋਰ ਵੀ ਮੈਂ ਵਿੱਚ ਫੋਟੋਆਂ ਲਾਉਣ ਦੀ ਕੋਸ਼ਿਸ਼ ਕਰਾਂਗਾ, ਤਾਂ ਜੋ ਬਾਈ ਦੀਆਂ ਜਿਹੜੀਆਂ ਹੱਥਾਂ ਜਿਹੜੀਆਂ ਕਲਾ ਕਿਰਤਾਂ ਨੇ ਤੁਸੀਂ ਦੇਖ ਸਕਦੇ ਹੋ। ਤੇ ਵੈਸੇ ਇਹ ਵੀਡੀਓ ਨੂੰ ਤੁਸੀਂ ਅੰਤ ਤੱਕ ਜ਼ਰੂਰ ਦੇਖਣਾ। ਜੇ ਕਿਸੇ ਮੇਰੇ ਵੀਰ ਨੇ ਫਿਰ ਵੀ ਕੋਈ ਦਿਲੀ ਇੱਛਾ ਰੱਖਦਾ ਵੀ ਮੈਂ ਇਹ ਘੜੀ ਤਿਆਰ ਕਰਵਾਉਣੀ ਆ, ਤਾਂ ਤੁਸੀਂ ਬਾਈ ਨਾਲ ਇੱਕ ਵਾਰੀ ਸੰਪਰਕ ਕਰਕੇ ਨੰਬਰ ਤੇ ਕਾਲ ਕਰ ਸਕਦੇ ਹੋ। ਬਾਈ ਦਾ ਮੈਂ ਕਹਿੰਦਾ ਦਿਲ ਸੁਭਾਅ ਬਹੁਤ ਵਧੀਆ, ਜੇ ਤੁਸੀਂ ਗੱਲ ਕਰੋਗੇ ਤਾਂ ਤੁਹਾਡਾ ਆਪਣਾ ਹੀ ਜਾਣੀ ਕਿ ਐਂ ਲੱਗੂਗਾ ਵੀ ਮੈਂ ਪਹਿਲਾਂ ਤੋਂ ਹੀ ਬਾਈ ਨੂੰ ਜਾਣਦਾ ਹੋਵਾਂ। ਤੇ ਪੋਸਟ ਨੂੰ ਸ਼ੇਅਰ ਕਰਨਾ, ਕਮੈਂਟ ਕਰਨਾ, ਕਿੱਦਾਂ ਦੀ ਲੱਗੀ ਤੁਹਾਨੂੰ ਇਹ ਵੀਡੀਓ। ਧੰਨਵਾਦ। ਸੰਦਲੀ ਸੁਪਨੇ ਸਾਰਿਆਂ ਦਾ ਸਵਾਗਤ ਕਰਦਾ ਜੀ। ਧੰਨਵਾਦ ਜੀ।